ਸਸਰਾਲੀ ਕਲੋਨੀ ਦੇ ਵਿੱਚ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਪਹੁੰਚੇ ਨੇ, ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਤਾਂ ਬੰਨ੍ਹ ਵੀ ਲਗਾਤਾਰ ਕਮਜ਼ੋਰ ਹੁੰਦਾ ਦਿਖ ਰਿਹਾ ਵਾ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਇਸ ਵਕਤ ਕਿਸ ਤਰ੍ਹਾਂ ਦੇ ਹਾਲਾਤ ਨੇ? ਬੰਨ੍ਹ ਬਹੁਤ ਕਮਜ਼ੋਰ ਹੋ ਚੁੱਕਾ ਵਾ।
ਬੰਨ੍ਹ ਨੂੰ ਕਾਫੀ ਢਾਹ ਲੱਗ ਚੁੱਕੀ ਹੈ, ਪਰ ਹਜੇ ਪਾਣੀ ਅੰਦਰ ਨਹੀਂ ਆਇਆ। ਰੱਬ ਦੀ ਮਿਹਰ ਹੈ, ਪਾਣੀ ਵੀ ਘਟ ਰਿਹਾ ਪਿੱਛੇ। ਮੇਰੀ BBMB ਵੀ ਗੱਲ ਹੋਈ ਹੈ, ਉਹ ਵੀ ਘਟਾ ਰਹੇ ਨੇ ਪਾਣੀ ਨੂੰ। ਤੇ ਅਸੀਂ ਇੱਥੇ ਵੀ ਕੋਸ਼ਿਸ਼ ਸਾਡੀ ਜਾਰੀ ਹੈ ਇੱਕ ਰਿੰਗ ਬੰਨ੍ਹ ਬਣਾਉਣ ਦੀ, ਤਾਂ ਕਿ ਜੇ ਪਾਣੀ ਰੱਬ ਨਾ ਕਰੇ ਵੀ ਅੰਦਰ ਆਉਂਦਾ ਹੈ ਤਾਂ ਅਸੀਂ ਇੱਥੇ ਇਹਨੂੰ ਪਾਣੀ ਨੂੰ ਰੋਕ ਸਕੀਏ।
ਤਾਂ ਸਰ, ਕਿੰਨਾ ਕੁ ਨੁਕਸਾਨ ਹੋਣ ਦੀ ਹਾਲੇ ਤੱਕ ਸ਼ੰਕਾ ਹੈਗੀ? ਕਿੰਨੇ ਕੁ ਜਿਹੜੇ ਜ਼ਮੀਨਾਂ ਜਿਹੜੀਆਂ ਦੱਬੀਆਂ ਗਈਆਂ ਨੇ?
ਨਹੀਂ, ਜਿਹੜੀ ਤੇ ਬੰਨ੍ਹ ਤੇ ਅੰਦਰ ਸੀਗੀਆਂ ਉਹਨਾਂ ਦਾ ਨੁਕਸਾਨ ਹੋਇਆ ਹੈ। ਲਗਭਗ ਜਿਨ੍ਹਾਂ ਨੇ ਜੋ ਅੰਦਰ ਖੇਤੀ ਕਰਦੇ ਸੀ, ਉਹ ਮੈਨੂੰ ਮਤਲਬ ਲਗਭਗ 100-150 ਕਿੱਲਾ ਹੋਣਾ ਜਿਨ੍ਹਾਂ ਦਾ ਨੁਕਸਾਨ ਹੋਇਆ, ਜੋ ਬੰਨ੍ਹ ਦੇ ਅੰਦਰ ਖੇਤੀ ਕਰਦੇ ਸੀ।
ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਵਾ, ਕੁਝ ਪਿੰਡਾਂ ਨੂੰ ਖਾਲੀ ਕਰਨ ਦੇ ਵੀ ਨਿਰਦੇਸ਼ ਦਿੱਤੇ ਨੇ।
ਹਾਂਜੀ, ਬਿਲਕੁਲ, ਸਾਡੇ ਵੱਲੋਂ ਅਲਰਟ ਜਾਰੀ ਹੋਇਆ ਹੋਇਆ ਹੈ ਕਿ ਵੀ ਪਿੰਡਾਂ ਨੂੰ ਤੁਸੀਂ ਵੱਧ ਤੋਂ ਵੱਧ, ਅੱਜ ਦਾ ਦਿਨ ਸਾਡੇ ਵਾਸਤੇ ਬਹੁਤ ਕਰੂਸ਼ੀਅਲ ਹੈ। ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੋ ਜਿੱਥੇ ਖਾਸ ਕਰਕੇ ਮਾਤਾਵਾਂ, ਭੈਣਾਂ, ਬੱਚੇ, ਬਜ਼ੁਰਗ ਜੇ ਉੱਚੀਆਂ ਥਾਵਾਂ ਤੇ ਜਾ ਸਕਦੇ ਨੇ ਆਪਣਾ ਕੀਮਤੀ ਸਮਾਨ ਲੈ ਕੇ, ਅੱਜ ਦੀ ਜਿਹੜੀ ਘੜੀ ਹੈ ਉਹ ਥੋੜ੍ਹੀ ਜਿਹੀ ਸਾਡੇ ਵਾਸਤੇ ਇੰਪੋਰਟੈਂਟ ਹੈ।
ਸਰ, ਕੁਝ ਗੱਲਾਂ ਚੱਲ ਰਹੀਆਂ ਕਿ ਲੁਧਿਆਣਾ ਤੱਕ ਮਾਰ ਪਵੇਗੀ, ਲੁਧਿਆਣਾ ਸ਼ਹਿਰ ਡੁੱਬ ਜਾਵੇਗਾ, ਇਸ ਤਰ੍ਹਾਂ ਦੀ ਕੋਈ ਸਥਿਤੀ?
ਨਹੀਂ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਰੋਕ ਰਹੇ ਹਾਂ ਉਹਨੂੰ ਤੇ ਜਿੱਦਾਂ ਜਿੱਦਾਂ ਵੀ ਕੋਈ ਚੀਜ਼ ਹੋਊਗੀ ਅਸੀਂ ਤੁਹਾਨੂੰ ਅਪਡੇਟ ਕਰ ਦਾਂਗੇ।
ਬਿਲਕੁਲ, ਅਪਡੇਟ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਨਾਲ ਦੀ ਨਾਲ ਕੀਤਾ ਜਾਵੇਗਾ। ਇਹ ਜਾਣਕਾਰੀ ਜਿਹੜੇ ਨੇ ਹਿਮਾਂਸ਼ੂ ਜੈਨ ਡਿਪਟੀ ਕਮਿਸ਼ਨਰ ਉਹਨਾਂ ਵੱਲੋਂ ਦਿੱਤੀ ਗਈ ਆ। ਮੰਤਰੀ ਹਰਦੀਪ ਸਿੰਘ ਮੁੰਡੀਆਂ ਵੀ ਜਿਹੜੇ ਨੇ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਫਿਲਹਾਲ ਬੰਨ੍ਹ ਜਿਹੜਾ ਵਾ ਦੂਸਰਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੁੰਡੀਆਂ ਸਾਹਿਬ, ਥੋੜ੍ਹੀ ਜਾਣਕਾਰੀ। ਸਰ, ਹੁਣ ਕਿਸ ਤਰ੍ਹਾਂ ਦੀ ਸਥਿਤੀ ਹੈਗੀ? ਲਗਾਤਾਰ ਤੁਸੀਂ ਵੀ ਦਿਨ ਰਾਤ ਲੱਗੇ ਹੋਏ ਹੋ, ਆਪ ਤੁਸੀਂ ਬੋਰੀਆਂ ਲਗਾ ਰਹੇ ਸੀ ਇੱਥੇ।
ਤੁਸੀਂ ਬੰਨ੍ਹ ਤੇ ਦੇਖੋ ਜਿਹੜਾ ਟੁੱਟ ਚੁੱਕਾ ਹੈ, ਪਰ ਖੇਤਾਂ ਦਾ ਲੈਵਲ ਉੱਚਾ, ਦਰਿਆ ਦਾ ਨੀਵਾਂ। ਪਿੱਛੋਂ ਵੀ ਪਾਣੀ ਬੇਨਤੀ ਕਰਕੇ ਕਢਵਾਇਆ ਗਿਆ, ਉੱਥੇ ਅਫਸਰ ਹੁਕਮ ਦੇ ਕੇ ਵੀ ਪਾਣੀ ਪਿੱਛੋਂ ਘੱਟ ਕੀਤਾ ਗਿਆ। ਸੋ ਨਾਲ ਦੀ ਨਾਲ ਲੋਕਾਂ ਨੂੰ ਬੇਨਤੀ ਹੈ, ਸੁਚੇਤ ਰਹਿਣ ਦੀ ਜ਼ਰੂਰ ਲੋੜ ਹੈ। ਅਗਰ ਪਿੱਛੋਂ ਪਾਣੀ ਵੱਧਦਾ ਹੈ ਜਾਂ ਹਿਮਾਚਲ ਦੇ ਪਾਣੀ ਹੋਰ ਵਧਣ ਕਾਰਨ ਦਰਿਆ 'ਚ ਪਾਣੀ ਆਉਂਦਾ, ਫਿਰ ਪਿੰਡਾਂ 'ਚ ਆ ਸਕਦਾ। ਫਿਲਹਾਲ ਘਬਰਾਉਣ ਦੀ ਲੋੜ ਨਹੀਂ ਹੈ, ਪੂਰਾ ਬੰਦੋਬਸਤ ਕੀਤਾ ਗਿਆ, ਰਿੰਗ ਬੰਨ੍ਹ, ਮਿਲਟਰੀ ਲੱਗੀ ਹੋਈ ਹੈ, ਸਾਡੀਆਂ ਆਪਣੇ ਟੀਮਾਂ ਲੱਗੀਆਂ ਹੋਈਆਂ, ਪੰਚਾਇਤਾਂ ਸਾਰੀਆਂ ਲੱਗੀਆਂ ਹੋਈਆਂ। ਸੋ ਬੇਨਤੀ ਹੈ ਫਿਰ ਵੀ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਸੋ ਤੁਹਾਡੇ ਰਹਿਣ ਦਾ, ਖਾਣ ਪੀਣ ਦਾ ਸਾਰਾ ਬੰਦੋਬਸਤ ਸਤਸੰਗ ਘਰਾਂ ਵਿੱਚ ਅਸੀਂ ਕੀਤਾ ਗਿਆ ਸਾਰਾ, ਉੱਥੇ ਰਹਿ ਸਕਦੇ ਹੋ ਜੇ ਪਾਣੀ ਆਉਂਦਾ। SDRF ਦੀ ਟੀਮ ਬੁਲਾ ਲਈ ਗਈ ਹੈ ਕਿ ਕਿਸੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਪ੍ਰਸ਼ਾਸਨ ਖੁਦ ਇੱਥੇ ਹੈ, DC ਸਾਹਿਬ ਇੱਥੇ ਹੈ, SDM, ਸਾਰੇ ਹੀ ਸਵੇਰ ਦੇ ਜਿਹੜਾ ਅਲੱਗ-ਅਲੱਗ ਟੀਮਾਂ ਲਗਾ ਕੇ ਬਚਾਓ ਦੀ ਕੋਸ਼ਿਸ਼ ਕਰ ਰਹੇ ਆ।
ਸਰ, ਪਾਣੀ ਕੋਈ ਘਟਣ ਦੇ ਚਾਂਸ ਦਿਖ ਰਹੇ ਉੱਤੋਂ ਕੁਝ ਚੇਤਾਵਨੀ ਜਾਂ ਕੁਝ ਆਰਡਰ ਆਏ ਹੋਣ?
ਨਹੀਂ, ਪਿੱਛੇ ਹੁਣ 2 ਫੁੱਟ ਪਾਣੀ ਜਿਹੜਾ ਘਟਿਆ ਦਰਿਆ ਦਾ, ਤਾਂ ਜਿਹੜਾ ਜ਼ਮੀਨੀ ਲੈਵਲ ਤੋਂ ਬਿਲਕੁਲ ਬਰਾਬਰ ਆ, ਥੋੜ੍ਹਾ ਥੱਲੇ ਆ ਪਾਣੀ। ਕੋਸ਼ਿਸ਼ ਕਰ ਰਹੇ ਹਾਂ ਕਿ ਹੋਰ ਘੱਟ ਕਰਾ ਲਿਆ ਹੈ। ਪਿੰਡਾਂ ਦੇ ਲੋਕਾਂ ਦਾ ਨੁਕਸਾਨ ਨਹੀਂ ਹੋਣ ਦੇਵਾਂਗੇ, ਖੇਤੀ ਦਾ ਨੁਕਸਾਨ ਹੋਏਗਾ ਉਹ ਅਸੀਂ ਮੁਆਵਜ਼ਾ ਦੇਵਾਂਗੇ।
ਤਾਂ ਬਿਲਕੁਲ ਸਰਕਾਰ ਵੱਲੋਂ ਜਿਹੜਾ ਵਾ ਮੁਆਵਜ਼ਾ ਜਿਹੜਾ ਵਾ ਦਿੱਤਾ ਜਾਵੇਗਾ, ਐਲਾਨ ਜਿਹੜਾ ਵਾ ਬਾਰ-ਬਾਰ ਕੀਤਾ ਜਾ ਰਿਹਾ। ਇਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੂਸਰੀ ਬੰਨ੍ਹ ਜਿਹੜਾ ਵਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਰਿੰਗ ਰੋਡ, ਇਹ ਰਿੰਗ ਰੋਡ ਦੂਸਰਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਅੱਗੇ ਪਾਣੀ ਜਿਹੜਾ ਵਾ ਨਾ ਜਾਵੇ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਲਗਾਤਾਰ ਵੱਡੀ ਗਿਣਤੀ ਦੇ ਵਿੱਚ ਇੱਥੇ ਲੇਬਰ ਲਗਾਈ ਗਈ ਆ। ਕੁਝ ਪੱਥਰ ਜਿਹੜੇ ਨੇ ਉਹ ਮੰਗਾਏ ਗਏ ਨੇ, ਤਾਂ ਇਹ ਜਾਲ ਜਿਹੜੇ ਨੇ ਸਪੈਸ਼ਲ ਬਣਾਏ ਜਾ ਰਹੇ ਨੇ। ਜੇ ਪਾਣੀ ਸਾਹਮਣੇ ਜੇ ਅਗਰ ਬੰਨ੍ਹ ਟੁੱਟਦਾ ਵਾ, ਹਾਲਾਂਕਿ ਬੰਨ੍ਹ ਬਹੁਤ ਕਮਜ਼ੋਰ ਹੋ ਚੁੱਕਾ ਵਾ, 1 ਫੁੱਟ ਦਾ ਜਿਹੜਾ ਵਾ ਪਾਰਟ ਜਿਹੜਾ ਵਾ ਦੱਸਿਆ ਜਾ ਰਿਹਾ ਕਿ ਉਹ ਰਹਿ ਗਿਆ ਵਾ। ਜੇ ਉਹ ਟੁੱਟ ਜਾਂਦਾ ਵਾ ਤਾਂ ਅੱਗੇ ਇੱਕ ਨਵਾਂ ਰਿੰਗ ਰੋਡ ਜਿਹੜਾ ਵਾ ਬਣਾਇਆ ਜਾ ਰਿਹਾ ਵਾ, ਉੱਥੇ ਪੱਥਰ, ਬੋਰੀਆਂ ਅਤੇ ਜਾਲ ਜਿਹੜੇ ਨੇ ਵਿਛਾਏ ਜਾ ਰਹੇ ਨੇ ਤਾਂ ਕਿ ਇੱਥੇ ਇਹ ਬੰਦੋਬਸਤ ਜਿਹੜੇ ਨੇ ਪੂਰੀ ਤਰ੍ਹਾਂ ਕੀਤੇ ਜਾ ਸਕਣ। ਤਾਂ ਪਿੰਡ ਦੇ ਲੋਕ ਵੀ ਲਗਾਤਾਰ ਨਾਲ ਦੀ ਨਾਲ ਲੱਗੇ ਹੋਏ ਨੇ, ਦਿਨ ਰਾਤ ਇੱਥੇ ਮਿਹਨਤ ਜਿਹੜੀ ਹੈ ਕਰ ਰਹੇ ਨੇ। ਤਾਂ ਬਾਈ, ਤੁਸੀਂ ਵੀ ਲਗਾਤਾਰ ਦਿਨ ਰਾਤ ਇੱਥੇ ਕਰ ਰਹੇ ਹੋਣੇ ਆ?
10 ਦਿਨ ਹੋ ਗਏ ਜੀ।
ਅੱਜ 10 ਦਿਨ ਹੋ ਗਏ ਆ, ਮੈਂ ਕਿਹਾ ਸੁੱਤੇ ਨਹੀਂ ਹੋਣੇ ਆ।
ਨਹੀਂ, ਬਿਲਕੁਲ ਨਹੀਂ ਜੀ। ਜਦੋਂ ਜਾਈਦਾ ਘੰਟਾ 2 ਘੰਟਾ ਸੌਂ ਕੇ ਫਿਰ ਵਾਪਸ ਆ ਜਾਈਦਾ ਜੀ।
ਇਹ ਨਵਾਂ ਰਿੰਗ ਰੋਡ ਜਿਹੜਾ ਵਾ ਬਣਾਉਣ, ਕੈਮਰਾਮੈਨ ਕਿਉਂਕਿ ਸਾਈਡ ਤੇ ਵੇਖੋ, ਥੋੜਾ ਕੰਮ ਚੱਲ ਰਿਹਾ ਵਾ, ਤੇ ਰਿੰਗ ਰੋਡ ਨਵਾਂ ਹੁਣ ਬਣਾ ਰਹੇ ਹੋ ਤਾਂ ਕਿ ਪਾਣੀ ਹੋਰ ਅੱਗੇ ਨਾ ਜਾਵੇ।
ਹਾਂਜੀ, ਪਾਣੀ ਅੱਗੇ ਨਾ ਜਾਵੇ। ਜੇ ਉੱਥੋਂ ਬਾਈ ਚਾਂਸ ਪਾਣੀ ਬਾਹਰ ਨਿਕਲਦਾ ਵਾ ਤਾਂ ਉਹ ਇਹਨੂੰ ਆਹ ਬੰਨ੍ਹ ਰੋਕ ਲੂਗਾ ਉਹਨੂੰ, ਇਸ ਕਰਕੇ
ਬਿਲਕੁਲ, ਇਹ ਪੱਥਰ ਤੁਸੀਂ ਦੇਖ ਸਕਦੇ ਹੋ, ਪੱਥਰ ਜਿਹੜੇ ਨੇ ਲਿਆਂਦੇ ਜਾ ਰਹੇ ਨੇ ਤੇ ਨਵਾਂ ਰਿੰਗ ਰੋਡ ਜਿਹੜਾ ਤਿਆਰ ਕੀਤਾ ਜਾ ਰਿਹਾ। ਅੱਗੇ ਜਾਲ ਵਿਛਾਇਆ ਜਾ ਰਿਹਾ ਵਾ, ਨਾਲ ਦੀ ਨਾਲ ਰੇਤੇ ਦੀਆਂ ਬੋਰੀਆਂ ਜਿਹੜੀਆਂ ਕੁਝ ਉਹ ਲਗਾਈਆਂ ਜਾ ਰਹੀਆਂ ਨੇ। ਤਾਂ ਦਿਨ ਰਾਤ ਪਿੰਡ ਦੇ ਲੋਕ ਪ੍ਰਸ਼ਾਸਨ ਦੇ ਨਾਲ ਲੱਗੇ ਤਾਂ ਕਿ ਇਹ ਬੰਨ੍ਹ ਹੁਣ ਜਿਹੜਾ ਅਗਲਾ ਟੁੱਟੇਗਾ ਤਾਂ ਅੱਗੇ ਜਿਹੜਾ ਵਾ ਪਾਣੀ ਦੀ ਮਾਰ ਨਾ ਮਾਰੇ, ਲੁਧਿਆਣਾ ਸ਼ਹਿਰ ਨੂੰ ਨੁਕਸਾਨ ਨਾ ਕਰੇ।
ਬਚਾਇਆ ਜਾਵੇ।
ਤਾਂ ਲੁਧਿਆਣਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਪਿੰਡ ਦੇ ਲੋਕਾਂ ਵੱਲੋਂ।
ਬਿਲਕੁਲ ਜੀ ਬਿਲਕੁਲ, ਕਿਉਂਕਿ ਲੁਧਿਆਣਾ ਇਹ ਸਾਰੇ ਜਿੰਨੇ ਸਾਡੇ ਇੱਧਰਲੇ ਪਿੰਡ ਨੇ ਸਾਰੇ ਲੁਧਿਆਣੇ ਦੇ ਸਿਰ ਤੇ ਆ, ਕਿਉਂਕਿ ਹੌਜਰੀ ਲੈਣਾ ਜੋ ਵੀ ਕੰਮ ਆ ਸਾਰਾ ਉੱਥੇ ਲੁਧਿਆਣੇ ਹੀ ਹੋਣਾ। ਸਾਡਾ ਪੇਂਡੂ ਦਬਕਾ ਸਾਰਾ ਜੋ ਵੀ ਆ ਬਿਲਕੁਲ ਸਾਡਾ 1 ਕਿਲੋਮੀਟਰ ਤੇ ਪਿੰਡ ਆ ਸਾਡਾ।
ਪਿੰਡ ਵੀ ਕਹਿੰਦੇ ਖਾਲੀ ਕਰਾ ਲਏ ਆ, ਸਮਾਨ ਸਮੂਨ ਚੱਕ ਕੇ ਲੈ ਗਏ ਆ।
ਹਾਂਜੀ, ਪਿੰਡ ਵੀ ਖਾਲੀ ਗਏ, ਸਮਾਨ ਸਮੂਨ ਚੱਕ ਲਏ ਗਏ ਜੀ।
ਓਕੇ,
ਹਾਂਜੀ, ਆਪਣੀ ਸੇਫ ਜਗ੍ਹਾ ਤੇ ਰੱਖ ਲਿਆ, ਜਿੱਦਾਂ ਜਿਹਦੇ ਕੋਲ ਕੋਈ ਉੱਪਰਲਾ ਪੋਰਸ਼ਨ ਸੀਗਾ ਕਿਸੇ ਨੇ ਉੱਪਰ ਰੱਖ ਲਿਆ ਆਪਣਾ, ਜਿੱਦਾਂ ਜਿੱਦਾਂ ਵੀ ਹੋਇਆ ਮਤਲਬ ਆਪਣਾ ਸੇਫ ਕਰ ਲਿਆ ਸਾਰਿਆਂ ਨਾਲ।
ਬਿਲਕੁਲ ਸੇਫ ਜਿਹੜਾ ਆਪਣੇ ਆਪ ਨੂੰ ਕਰ ਲਿੱਤਾ ਗਿਆ ਵਾ। ਲੁਧਿਆਣਾ ਪ੍ਰਸ਼ਾਸਨ ਲਗਾਤਾਰ ਇੱਥੇ ਦਿਨ ਰਾਤ ਲੱਗਿਆ।
ਵੀ ਸੇਵਾ ਲੈ ਕੇ ਆ ਰਹੇ, ਮਿੱਟੀ ਦੇ ਬੋਰੇ ਭਰ ਕੇ ਸਾਰਾ ਕੋਈ ਨਾਲ ਦੀ ਨਾਲ ਲੈ ਕੇ ਆ ਰਹੇ।
ਤਾਂ ਇਹ ਤੁਸੀਂ ਦੇਖ ਸਕਦੇ ਹੋ, ਇਹ ਪਿੰਡਾਂ ਦੇ ਪਿੰਡ ਜਿਹੜੇ ਨੇ ਉਹ ਇੱਥੇ ਟਰਾਲੀਆਂ 'ਚ ਰੇਤ ਦੀਆਂ ਬੋਰੀਆਂ ਲੈ ਕੇ ਆ ਰਹੇ ਨੇ। ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਨਵਾਂ ਰਿੰਗ ਰੋਡ ਤਿਆਰ ਕੀਤਾ ਜਾ ਰਿਹਾ ਵਾ ਔਰ ਰੇਤੇ ਦੀਆਂ ਬੋਰੀਆਂ ਪਿੰਡਾਂ ਦੇ ਵਿੱਚੋਂ ਲੈ ਕੇ ਆਈਆਂ ਜਾ ਰਹੀਆਂ ਤਾਂ ਕਿ ਇਸ ਬੰਨ੍ਹ ਨੂੰ ਜਿਹੜਾ ਵਾ ਰੋਕ ਲਗਾ ਦਿੱਤੀ ਜਾਵੇ, ਪਾਣੀ ਜਿਹੜਾ ਵਾ ਅੱਗੇ ਸ਼ਹਿਰ ਵੱਲ ਨਾ ਜਾਵੇ। ਤਾਂ ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ, ਟਰਾਲੀਆਂ ਜਿਹੜੀਆਂ ਵਾ ਭਰ ਭਰ ਕੇ ਲਿਆਂਦੀਆਂ ਜਾ ਰਹੀਆਂ ਨੇ। ਤਾਂ ਗੱਲਬਾਤ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਟਰੈਕਟਰਾਂ ਦੇ ਵਿੱਚ ਇਹ ਟਰਾਲੀਆਂ ਜਿਹੜੀਆਂ ਵਾ ਰੇਤਾ ਵਾ, ਮਿੱਟੀ ਆ, ਉਹ ਲਿਆਂਦੀ ਜਾ ਰਹੀ ਹੈ ਤਾਂ ਕਿ ਨਵਾਂ ਰਿੰਗ ਰੋਡ ਜਿਹੜਾ ਵਾ ਤਿਆਰ ਕੀਤਾ ਜਾਵੇ। ਤਾਂ ਬਾਈ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ, ਪਿੰਡਾਂ ਦੇ ਵਿੱਚੋਂ ਹੁਣ ਟਰਾਲੀਆਂ ਭਰ ਭਰ ਕੇ ਆ ਰਹੀਆਂ, ਨਵਾਂ ਰਿੰਗ ਰੋਡ ਤਿਆਰ ਕੀਤਾ ਜਾ ਰਿਹਾ ਵਾ, ਪਾਣੀ ਅੱਗੇ ਨਾ ਜਾਵੇ, ਨਵਾਂ ਰਿੰਗ ਰੋਡ ਤਿਆਰ ਕਰ ਰਹੇ। ਕਿਹੜੇ ਕਿਹੜੇ ਪਿੰਡਾਂ ਚੋਂ ਟਰਾਲੀਆਂ ਲੈ ਕੇ ਆ ਰਹੇ ਹੋ?
ਅਸੀਂ ਬਾਈ ਜੀ ਪੈਲ ਤੋਂ ਅੱਗੇ ਤੋਂ ਧਮੋਟ ਪਿੰਡ ਤੋਂ ਆਏ ਆ। ਅਸੀਂ ਸਾਡੀਆਂ 8-9 ਟਰਾਲੀਆਂ ਮਿੱਟੀ ਦੀਆਂ ਅਸੀਂ ਲੈ ਕੇ ਆਏ ਆ। ਇਸ ਤੋਂ ਹੁਣ ਤੋਂ ਜਾਣੀ 50 60 ਕਿਲੋਮੀਟਰ ਦੂਰੋਂ ਤੋਂ ਅਸੀਂ ਆਏ ਆ।
50-60 ਕਿਲੋਮੀਟਰ ਸਫ਼ਰ ਤੈਅ ਕਰਕੇ ਆਏ।
ਹਾਂਜੀ।
ਲੁਧਿਆਣਾ ਬਚਾਉਣ ਦੇ ਲਈ ਤੁਸੀਂ ਇਹ ਸਾਰਾ ਯਤਨ ਕਰ ਰਹੇ ਹੋ ਕਿ ਲੁਧਿਆਣਾ ਡੁੱਬੇ ਨਾ।
ਸਾਨੂੰ ਇੱਕ ਲੁਧਿਆਣੇ ਦੀ ਨਹੀਂ, ਸਾਰੇ ਸਾਡੇ ਛੋਟੇ ਵੱਡੇ ਵੀਰ ਭਰਾ ਜਿੰਨੇ ਵੀ ਨੇ, ਸਾਰੀ ਆਮ ਦੁਨੀਆ ਦੀ ਉਹ ਆ ਵੀ ਸਾਰੇ ਕਿਸੇ ਨੂੰ ਕੋਈ ਨੁਕਸਾਨ ਨਾ ਆਵੇ ਜੀ।
ਕਿਸੇ ਨੂੰ ਨੁਕਸਾਨ ਨਾ ਹੋਵੇ ਤਾਂ ਦਿਨ ਰਾਤ ਮਿਹਨਤ ਚੱਲ ਰਹੀ ਆ। ਕਰੀਬ 60-60 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇਹਨਾਂ ਟਰਾਲੀਆਂ ਦੇ ਵਿੱਚ ਮਿੱਟੀ ਲਿਆਂਦੀ ਜਾ ਰਹੀ ਹੈ ਤਾਂ ਕਿ ਨਵਾਂ ਰਿੰਗ ਰੋਡ ਤਿਆਰ ਕਰ ਦਿੱਤਾ ਜਾਵੇ ਔਰ ਪਾਣੀ ਜਿਹੜਾ ਵਾ ਹੋਰ ਨੁਕਸਾਨ ਨਾ ਕਰੇ, ਅੱਗੇ ਪਿੰਡਾਂ 'ਚ ਨਾ ਜਾਵੇ, ਅੱਗੇ ਨਾ ਜਾਵੇ। ਬਾਈ, ਕਿਹੜੇ ਪਿੰਡੋਂ ਆਏ ਤੁਸੀਂ? ਕਿਹੜੇ ਪਿੰਡੋਂ ਆਏ?
ਸਸਰਾਲੀ ਕਲੋਨੀ ਤੋਂ ਜੀ।
ਸਸਰਾਲੀ ਕਲੋਨੀ।
ਹਾਂਜੀ।
ਤੇ ਰੇਤਾ ਹੁਣ ਲੈ ਕੇ ਆ ਰਹੇ ਹੋ, ਦੂਰੋਂ ਦੂਰੋਂ ਲੈ ਕੇ ਆ ਰਹੇ ਹੋ?
ਰੇਤਾ ਨਹੀਂ, ਜਾਲ ਲੈ ਕੇ ਚੱਲੇ ਆ ਜੀ।
ਜਾਲ ਲੈ ਕੇ ਚੱਲੇ।
ਹਾਂਜੀ। ਹਾਂਜੀ।
ਤਾਂ ਬਿਲਕੁਲ ਇੱਧਰ ਆਰਮੀ ਦੀਆਂ ਟੀਮਾਂ ਵੀ ਜਿਹੜੀਆਂ ਲਗਾਈਆਂ ਗਈਆਂ ਨੇ, ਉਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਵਾ ਉਹਨਾਂ ਨੂੰ ਅਲਰਟ ਤੇ ਰੱਖਿਆ ਗਿਆ ਵਾ। ਕੁਝ ਹਸਪੀਟਲ ਜਿਹੜੇ ਨੇ ਆਸ-ਪਾਸ ਉਹ ਅਲਰਟ ਤੇ ਰੱਖੇ ਗਏ ਨੇ। ਸਾਹਮਣੇ ਤਸਵੀਰਾਂ ਦੇਖ ਸਕਦੇ ਹੋ, ਆਰਮੀ ਦੀ ਇੱਕ ਯੂਨਿਟ ਜਿਹੜੀ ਆ ਉਹ ਵੀ ਮੌਕੇ ਤੇ ਤੈਨਾਤ ਕੀਤੀ ਗਈ ਆ। ਅਗਰ ਕੋਈ ਤਣਾਅਪੂਰਵਕ ਹਾਲਾਤ ਬਣਦੇ ਨੇ, ਕਿਤੇ ਕਿਸੇ ਤਰ੍ਹਾਂ ਦੀ ਸਥਿਤੀ ਜੇ ਵਿਗੜਦੀ ਆ ਤਾਂ ਮੌਕੇ ਤੇ ਹੀ ਇਸ ਨੂੰ ਸੰਭਾਲ ਲਿੱਤਾ ਜਾਵੇ। ਸਸਰਾਲੀ ਕਲੋਨੀ ਤੋਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬੰਨ੍ਹ ਜਿਹੜਾ ਵਾ ਟੁੱਟਣ ਦੇ ਕੰਢੇ ਤੇ ਆ, ਤਾਂ ਅੱਗੇ ਹੁਣ ਨਵੀਂ ਇੱਕ ਲਾਈਨ ਤਿਆਰ ਕੀਤੀ ਜਾ ਰਹੀ ਹੈ ਤਾਂ ਕਿ ਇਸ ਨੂੰ ਰੋਕ ਕੇ ਨਵਾਂ ਇੱਕ ਬੰਨ੍ਹ ਜਿਹੜਾ ਵਾ ਬਣ ਜਾਵੇ ਔਰ ਅੱਗੇ ਇਹ ਪਾਣੀ ਜਿਹੜਾ ਵਾ ਮਾਰ ਨਾ ਮਾਰੇ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਲੁਧਿਆਣਾ ਤੋਂ ਦਿਖਾਈਆਂ ਨੇ, ਜਿੱਥੇ ਸਸਰਾਲੀ ਜਿਹੜੇ ਕਲੋਨੀ ਹੈਗੀ ਆ ਉੱਥੇ ਬੰਨ੍ਹ ਜਿਹੜਾ ਵਾ ਬਿਲਕੁਲ ਕਮਜ਼ੋਰ ਹੋ ਚੁੱਕਾ ਵਾ, ਟੁੱਟਣ ਦੀ ਕਗਾਰ ਤੇ ਹੈਗਾ ਵਾ, ਤਾਂ ਉਸ ਦੀ ਜਗ੍ਹਾ ਹੁਣ ਨਵੀਂ ਇੱਕ ਲੇਨ ਬਣਾਈ ਜਾ ਰਹੀ ਹੈ ਤਾਂ ਕਿ ਇਹ ਪਾਣੀ ਜਿਹੜਾ ਵਾ ਅੱਗੇ ਹੋਰ ਪਿੰਡਾਂ 'ਚ ਨਾ ਜਾਵੇ, ਲੁਧਿਆਣੇ ਨੂੰ ਨਾ ਮਾਰ ਮਾਰੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਸਸਰਾਲੀ।